ਕਾਂਗਰਸ ਚਰਚਾ ਤੇ ਚਰਚਾ ਛੇੜ ਰਹੀ ਆ, ਪੂਰੇ ਕਹਿੰਦੇ ਵੀ ਗਰਮ ਹਵਾਵਾਂ ਵਾਲਾ ਮਾਹੌਲ ਬਣਾ ਰੱਖਿਆ ਠੰਡ ਦੇ ਵਿੱਚ। ਯੂਥ ਕਾਂਗਰਸ ਦੇ ਵਿੱਚ ਕਹਿੰਦੇ ਇੱਕ ਸਿਆਸਤ ਛਿੜ ਗਈ ਹੈ, ਕਹਿੰਦੇ ਵੀ ਯੂਥ ਕਾਂਗਰਸ ਦੀਆਂ ਇਲੈਕਸ਼ਨਾਂ ਟਾਈਮ ਤੋਂ ਪਹਿਲਾਂ ਹੋ ਰਹੀਆਂ ਨੇ। ਕੀ ਵਾਕਈ ਹੋ ਰਹੀਆਂ ਨੇ? ਜੇ ਹੋ ਰਹੀਆਂ ਨੇ ਤਾਂ ਕਾਰਨ ਕੀ ਰਹੇ ਜੀ ਉਹਨਾਂ ਦੇ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਉਹਨਾਂ ਨੇ ਪੇਸ਼ ਹੋਣਾ ਸੀ, ਉਸ ਨੂੰ ਲੈ ਕੇ ਚੱਲ ਰਹੀ ਸੀ। ਪਰ ਜਦੋਂ ਉਹ ਪੇਸ਼ ਹੋਏ ਤਾਂ ਉਹ ਵੀ ਸ਼ੀਤ ਲਹਿਰ ਵਾਂਗੂ ਸਾਰੀਆਂ ਅਫਵਾਹਾਂ ਜਾਂ ਗੱਲਾਂ ਠੰਡੀਆਂ ਹੋ ਗਈਆਂ, ਕਿਉਂਕਿ ਉਹ ਕੋਈ ਮੱਥਾ ਲਾਉਣ ਨਹੀਂ ਗਏ, ਉਹਨਾਂ ਵਿੱਚ ਕੋਈ ਹੰਕਾਰ ਦੀ ਗੱਲ ਨਹੀਂ ਸੀ। ਉਹ ਜਿਸ ਤਰ੍ਹਾਂ ਕਿ ਇੱਕ ਆਮ ਬੰਦਾ ਜਾਂਦਾ, ਉਸ ਨਾਲੋਂ ਵੀ ਨਿਮਾਣੇ ਹੋ ਕੇ ਗਏ ਕਿ ਕਿਤੇ ਨਾ ਕਿਤੇ ਪੰਜਾਬ ਪ੍ਰਧਾਨ ਜੋ ਕਿ ਮੋਹਿਤ ਮਹਿੰਦਰਾ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਸੀ, ਇਸ ਕਰਕੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹਟਾ ਦਿੱਤਾ ਗਿਆ। ਇੱਕ ਜਿੱਥੇ ਤੱਕ ਮੈਂ ਇਸ ਗੱਲ ਨੂੰ ਸਮਝਦਾ ਤੇ ਮੈਨੂੰ ਲੱਗਦਾ ਕਿ ਇਸ ਦਾ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਊਗਾ। ਤੁਸੀਂ ਪੁੱਛੋਗੇ ਕਿਉਂ ਤੇ ਕਿਵੇਂ?
ਕਿਉਂਕਿ ਉਹ ਪਹਿਲਾਂ ਧੜੇਬਾਜ਼ੀ ਵਾਲਾ ਸਿਸਟਮ ਦੁਬਾਰਾ ਫੇਰ ਮੈਨੂੰ ਲੱਗਦਾ ਸ਼ੁਰੂ ਹੋ ਗਿਆ, ਆਪਸ ਦੇ ਵਿੱਚ ਹੀ ਲੜਾਈ ਚੱਲ ਰਹੀ ਹੈ।
ਫਿਰ ਇੱਕ ਸਾਲ ਦਾ ਸਮਾਂ ਚਾਹੀਦਾ, ਪਰ ਇੱਕ ਸਾਲ ਦਾ ਸਮਾਂ ਅੱਜ ਕਾਂਗਰਸ ਪਾਰਟੀ ਕੋਲ ਹੈ ਨਹੀਂ ਹੈ। ਜੇਕਰ ਇੱਕ ਸਾਲ ਦਾ ਸਮਾਂ ਨਹੀਂ ਤਾਂ ਪ੍ਰੈਕਟੀਕਲ ਕਿਉਂ ਕੀਤਾ? ਬਘੇਲ ਜੀ ਕਹਿੰਦੇ ਜੀ ਬਿਨਾਂ ਸੀਐਮ ਦੇ ਫੇਸ ਤੋਂ ਅਸੀਂ ਇਲੈਕਸ਼ਨ ਲੜਾਂਗੇ। ਮਤਲਬ ਫੇਸ ਨਹੀਂ ਹੈ ਕਿਆ? ਜੇ ਫੇਸ ਹੈ ਤਾਂ ਫੇਸ ਕਿਉਂ ਨਹੀਂ ਲੈ ਕੇ ਲੜੋਗੇ? ਪਾਰਟੀ ਦਾ ਫੇਸ ਲੈ ਕੇ ਲੜਦੀ ਹੈ। ਹਰ ਰੋਜ਼ ਇੱਕ ਚਿੱਠੀ ਆ ਜਾਂਦੀ ਹੈ, ਕੋਈ ਨਾ ਕੋਈ 5, 7, 10 ਬੰਦਿਆਂ ਨੂੰ ਲਗਾ ਦਿੱਤਾ ਜਾਂਦਾ। ਉਹ ਕੌਣ ਨੇ? ਉਹ ਰੁੱਸੇ ਹੋਏ, ਇੱਧਰ ਉੱਧਰ ਹੋਏ ਹੋਏ ਨੇ, ਨਾਰਾਜ਼ ਹੋਏ ਹੋਏ ਲੋਕ ਹੈ।
ਨਾਰਾਜ਼ ਹੋਏ ਨੇ, ਨਾਰਾਜ਼।
ਉਹਨਾਂ ਨੂੰ ਜੋੜਨ ਦਾ ਸਮਾਂ ਹੁੰਦਾ ਹੈ। 2027 ਸਾਹਮਣੇ ਆ ਰਹੀ ਹੈ ਇਲੈਕਸ਼ਨ ਨੂੰ। ਮੋਹਿਤ ਮਹਿੰਦਰਾ ਨੇ ਸਿਰੇ ਤੋਂ ਨਕਾਰ ਦਿੱਤਾ ਕਿ ਪਾਰਟੀ ਨੇ ਕਾਰਗੁਜ਼ਾਰੀ ਨੂੰ ਲੈ ਕੇ ਕੁਝ ਨਹੀਂ ਕਿਹਾ। ਉਹਨਾਂ ਵੱਲੋਂ ਇੱਕ ਪ੍ਰੋਸੈਸ ਹੈ, ਇੱਕ ਪ੍ਰਕਿਰਿਆ, ਉਹ ਸਮਾਂ ਆ ਚੁੱਕਿਆ, ਉਸ ਸਮੇਂ ਮੁਤਾਬਿਕ ਕੀਤਾ। ਤੇ ਸ਼ਾਇਦ ਇਸ ਗੱਲ ਦੇ ਵਿੱਚ ਵਜ਼ਨ ਹੋ ਸਕਦਾ ਕਿਉਂਕਿ ਪਾਰਟੀ ਐਡੀ ਵੱਡੀ ਗਲਤੀ ਨਹੀਂ ਕਰ ਸਕਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Arth TV Punjab, ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਜਿੱਥੇ ਗੱਲ ਕਰਦੇ ਆ ਪੰਜਾਬ ਦੀ, ਪੰਜਾਬ ਦੀ ਸਿਆਸਤ ਦੀ ਤੇ ਪੰਜਾਬ ਦੇ ਮੌਸਮ ਦੀ। ਪਹਿਲਾਂ ਪੰਜਾਬ ਦੇ ਮੌਸਮ ਦੀ ਗੱਲ ਕਰ ਲਈਏ, ਜਿੱਥੇ ਅੱਜ ਹੁਣ ਦੀ ਗੱਲ ਕਰ ਲਈਏ ਤਾਂ ਤਕਰੀਬਨ 8 ਡਿਗਰੀ ਦੇ ਟੈਂਪਰੇਚਰ ਜਿਹੜਾ ਪੰਜਾਬ ਦੇ ਵਿੱਚ ਹੋਇਆ ਪਿਆ, ਸੀਤ ਲਹਿਰ ਚੱਲ ਰਹੀ ਹੈ। ਤੇ ਉੱਥੇ ਹੀ ਇਹ ਸੀਤ ਲਹਿਰ ਦੇ ਵਿੱਚ ਪੰਜਾਬ ਦੀ ਯੂਥ ਕਾਂਗਰਸ ਨੇ ਇੱਕ ਚਰਚਾ ਛੇੜ ਦਿੱਤੀ ਹੈ। ਉਹ ਕੀ ਚਰਚਾ ਹੈ, ਕੀ ਪੂਰਾ ਮਾਮਲਾ ਸੀ, ਉਸ ਚਰਚਾ ਦੇ ਵਿੱਚ ਕਿਹੜੇ ਮਸਲੇ ਉੱਠੇ, ਕਿਹੜੇ ਪ੍ਰਧਾਨਾਂ ਨੇ ਬਗਾਵਤ ਕੀਤੀ ਤੇ ਕਿਸ ਦਾ ਇਸ ਨੂੰ ਫਾਇਦਾ ਹੋਏਗਾ ਤੇ ਕਿਸ ਦਾ ਇਸ ਨੂੰ ਨੁਕਸਾਨ ਹੋਊਗਾ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। Sharma ji, ਸਭ ਤੋਂ ਪਹਿਲਾ ਸਵਾਲ ਹੈ, ਇੰਨਾ ਠੰਡਾ ਮੌਸਮ ਆ, ਸੀਤ ਲਹਿਰ ਚੱਲ ਰਹੀ ਹੈ, ਕਾਂਗਰਸ ਚਰਚਾ ਤੇ ਚਰਚਾ ਛੇੜ ਰਹੀ ਆ, ਪੂਰੇ ਕਹਿੰਦੇ ਵੀ ਗਰਮ ਹਵਾਵਾਂ ਵਾਲਾ ਮਾਹੌਲ ਬਣਾ ਰੱਖਿਆ ਠੰਡ ਦੇ ਵਿੱਚ।
ਜੀ।
ਯੂਥ ਕਾਂਗਰਸ ਦੇ ਵਿੱਚ ਕਹਿੰਦੇ ਇੱਕ ਸਿਆਸਤ ਛਿੜ ਗਈ ਹੈ, ਕਹਿੰਦੇ ਵੀ ਯੂਥ ਕਾਂਗਰਸ ਦੀਆਂ ਇਲੈਕਸ਼ਨਾਂ ਟਾਈਮ ਤੋਂ ਪਹਿਲਾਂ ਹੋ ਰਹੀਆਂ ਨੇ। ਕੀ ਵਾਕਈ ਹੋ ਰਹੀਆਂ ਨੇ? ਜੇ ਹੋ ਰਹੀਆਂ ਨੇ ਤਾਂ ਕਾਰਨ ਕੀ ਰਹੇ ਜੀ ਉਹਨਾਂ ਦੇ?
ਦੇਖੋ, ਪਹਿਲਾਂ ਸ਼ੀਤ ਲਹਿਰ ਦੀ ਤੁਸੀਂ ਗੱਲ ਕੀਤੀ, ਫਿਰ ਤੁਸੀਂ ਰਾਜਨੀਤੀ ਨੂੰ ਸਿੱਧਾ ਠੰਡ ਨਾਲ ਜੋੜਤਾ।
ਇਹਦੇ 'ਚ ਮੈਂ ਦੱਸਾਂ ਕਿ ਕੱਲ੍ਹ ਤੱਕ ਜਾਂ ਅੱਜ ਸਵੇਰੇ ਤੱਕ ਬਹੁਤ ਜ਼ਿਆਦਾ ਗਰਮ ਬਹਿਸ ਜਿਹੜੀ ਚੱਲ ਰਹੀ ਸੀ, ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਉਹਨਾਂ ਨੇ ਪੇਸ਼ ਹੋਣਾ ਸੀ, ਉਸ ਨੂੰ ਲੈ ਕੇ ਚੱਲ ਰਹੀ ਸੀ। ਪਰ ਜਦੋਂ ਉਹ ਪੇਸ਼ ਹੋਏ ਤਾਂ ਉਹ ਵੀ ਸ਼ੀਤ ਲਹਿਰ ਵਾਂਗੂ ਸਾਰੀਆਂ ਅਫਵਾਹਾਂ ਜਾਂ ਗੱਲਾਂ ਠੰਡੀਆਂ ਹੋ ਗਈਆਂ। ਸੋ ਜਿਸ ਤਰ੍ਹਾਂ ਕਿ ਉਹ ਨਿਮਾਣੇ ਬੰਦੇ ਦੀ ਤਰ੍ਹਾਂ ਜਾ ਕੇ ਉਹਨਾਂ ਨੇ ਨਤਮਸਤਕ ਹੋਏ ਤੇ ਉਹਨਾਂ ਨੇ ਗੱਲਬਾਤ ਕੀਤੀ, ਬੰਦ ਕਮਰਾ ਇੱਕ ਮੀਟਿੰਗ ਹੋਈ ਜਾਂ ਕਹਿ ਲਓ ਕਿ ਪੇਸ਼ੀ ਹੋਈ, ਤੇ ਉਸ ਤੋਂ ਬਾਅਦ ਜਿਹੜਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੱਸਿਆ ਜਾਊਗਾ ਵੀ ਕੀ ਉੱਥੇ ਗੱਲਬਾਤ ਬਣੀ। ਫਿਲਹਾਲ ਕਿਹਾ ਗਿਆ ਕਿ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਤੇ ਉਸ ਦੇ ਉੱਤੇ ਜੋ ਵੀ ਚਰਚਾ ਹੋਈ, ਪਰ ਉਸ ਤੋਂ ਇੱਕ ਗੱਲ ਕਲੀਅਰ ਹੋ ਗਈ। ਬਹੁਤ ਸਾਰੇ ਲੋਕ ਕਹਿੰਦੇ ਸੀ ਮੱਥਾ ਲਾ ਲਿਆ, ਇਹ ਹੋ ਗਿਆ, ਉਹ ਹੋ ਗਿਆ, ਉਹ ਚੀਜ਼ਾਂ ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਨੇ ਉਹ ਬੰਦਿਆਂ ਨੂੰ ਖਤਮ ਕਰ ਦਿੱਤੀਆਂ, ਕਿਉਂਕਿ ਉਹ ਕੋਈ ਮੱਥਾ ਲਾਉਣ ਨਹੀਂ ਗਏ, ਉਹਨਾਂ ਦੇ ਵਿੱਚ ਕੋਈ ਹੰਕਾਰ ਦੀ ਗੱਲ ਨਹੀਂ ਸੀ। ਉਹ ਜਿਸ ਤਰ੍ਹਾਂ ਕਿ ਇੱਕ ਆਮ ਬੰਦਾ ਜਾਂਦਾ, ਉਸ ਨਾਲੋਂ ਵੀ ਨਿਮਾਣੇ ਹੋ ਕੇ ਗਏ ਤੇ ਉੱਥੇ ਉਹਨਾਂ ਨੇ ਸ਼ੀਸ਼ ਝੁਕਾ ਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਰੁਤਬਾ, ਜੋ ਉਹਨਾਂ ਦਾ ਇੱਕ ਕਹਿ ਲਈਏ ਕਿ ਅਹੁਦਾ, ਉਸ ਅਹੁਦੇ ਦੀ ਪੂਰੀ ਉਹਨਾਂ ਵੱਲੋਂ ਮਰਿਆਦਾ ਰੱਖੀ ਗਈ ਹੈ। ਸੋ ਇਸ ਵੱਲੇ ਵੀ ਕਹਿ ਦਈਏ ਕਿ ਉਹ ਅਫਵਾਹਾਂ ਦਾ ਬਾਜ਼ਾਰ ਵੀ ਠੰਡਾ ਹੋ ਗਿਆ। ਹੁਣ ਦੂਸਰਾ ਤੁਸੀਂ ਬਾਜ਼ਾਰ ਕਹਿ ਰਹੇ ਹੋ ਕਿ ਚਰਚਾ ਛਿੜ ਗਈ ਹੈ ਕਾਂਗਰਸ ਪਾਰਟੀ ਦੇ ਵਿੱਚ। ਸੋ ਇਸ ਦੇ ਉੱਤੇ ਦੇਖੋ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਬਿਆਨਬਾਜ਼ੀ ਹੋ ਰਹੀ ਹੈ। ਜਿਸ ਤਰ੍ਹਾਂ ਕਿ ਜ਼ਿਲ੍ਹਾ ਪ੍ਰਧਾਨਾਂ ਦੀ ਗੱਲ ਕਰ ਲਈਏ ਕਿ ਸੰਜੀਵ ਸ਼ਰਮਾ ਕਾਲੂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਦੇ, ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਇਹ ਸੀ ਕਿ ਕਿਤੇ ਨਾ ਕਿਤੇ ਪੰਜਾਬ ਪ੍ਰਧਾਨ ਜੋ ਕਿ ਮੋਹਿਤ ਮਹਿੰਦਰਾ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਸੀ, ਇਸ ਕਰਕੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹਟਾ ਦਿੱਤਾ ਗਿਆ। ਇੱਕ ਚਰਚਾ ਇਹ ਵੀ ਛਿੜੀ ਦੂਸਰੇ ਚੈਨਲਾਂ ਦੇ ਉੱਤੇ ਕਿ ਜ਼ੀਰੋ ਜਿਹੜਾ ਉਹਨਾਂ ਦਾ ਰਿਪੋਰਟ ਸੀ, ਜ਼ੀਰੋ ਸੀ, ਕੰਮਕਾਰ ਨਹੀਂ ਹੋਏ, ਇਸ ਕਰਕੇ ਉਹਨਾਂ ਨੂੰ ਹਟਾਉਣ ਵਾਸਤੇ ਇਲੈਕਸ਼ਨ ਪਹਿਲਾਂ ਕਰ ਦਿੱਤੇ ਗਏ। ਪਰ ਉੱਥੇ ਹੀ ਮੋਹਿਤ ਮਹਿੰਦਰਾ ਦੀ ਇੱਕ ਬਾਈਟ ਆਉਂਦੀ ਹੈ, ਜੋ ਕਿ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਬਾਈਟ ਤੁਸੀਂ ਅਗਰ ਸੁਣੋਗੇ ਤਾਂ ਉਸ ਦੇ ਵਿੱਚ ਵੀ ਸਪਸ਼ਟ ਕਿਹਾ ਗਿਆ ਕਿ ਜਿਹੜੀ ਇਹ ਚੀਜ਼ਾਂ ਨੇ ਇਹ ਨਿਕਲ ਕੇ ਸਾਹਮਣੇ ਆਈਆਂ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਜਨਵਰੀ ਦੇ ਵਿੱਚ ਟਰਨਓਵਰ ਕਲੀਅਰ ਹੋਣੀ ਸੀਗੀ, 23 ਤੋਂ 26 ਜਨਵਰੀ ਚੱਲ ਰਹੀ ਹੈ ਤੇ 2026 ਹੈ, ਕਿਉਂਕਿ 23 ਦੇ ਵਿੱਚ ਹੋਇਆ ਸੀ। ਪਰ ਜੇਕਰ ਅਪਾਇੰਟਮੈਂਟ ਲੈਟਰ ਦੀ ਗੱਲ ਕਰ ਲਈਏ ਤੇ ਸ਼ਾਇਦ ਅਗਸਤ ਦਾ ਦੱਸਿਆ ਜਾਂਦਾ ਕਿ ਅਗਸਤ ਦਾ ਅਪਾਇੰਟਮੈਂਟ ਲੈਟਰ ਹੈ। ਸੋ ਇਹ ਚੀਜ਼ਾਂ ਬਹਿਸ ਦਾ ਮੁੱਦਾ ਨੇ, ਪਰ ਹੁਣ ਅਸਲ ਗੱਲ ਤੇ ਆਪਾਂ ਚੱਲਦੇ ਹਾਂ ਕਿ ਇਸ ਦਾ ਪਾਰਟੀ ਨੂੰ ਫਾਇਦਾ ਹੋਊਗਾ ਕਿ ਪਾਰਟੀ ਨੂੰ ਨੁਕਸਾਨ ਹੋਊਗਾ।
ਬਿਲਕੁਲ ਜੀ।
ਦੇਖੋ, ਮੈਂ ਜੇਕਰ ਜਿੱਥੇ ਤੱਕ ਮੈਂ ਇਸ ਗੱਲ ਨੂੰ ਸਮਝਦਾ ਤੇ ਮੈਨੂੰ ਲੱਗਦਾ ਕਿ ਇਸ ਦਾ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਊਗਾ। ਤੁਸੀਂ ਪੁੱਛੋਗੇ ਕਿਉਂ ਤੇ ਕਿਵੇਂ?
ਕਿਉਂਕਿ ਉਹ ਪਹਿਲਾਂ ਧੜੇਬਾਜ਼ੀ ਵਾਲਾ ਸਿਸਟਮ ਦੁਬਾਰਾ ਫੇਰ ਮੈਨੂੰ ਲੱਗਦਾ ਸ਼ੁਰੂ ਹੋ ਗਿਆ, ਆਪਸ ਦੇ ਵਿੱਚ ਹੀ ਲੜਾਈ ਚੱਲ ਰਹੀ ਹੈ।
ਦੇਖੋ, ਪਹਿਲਾਂ ਧੜੇਬਾਜ਼ੀ ਪੰਜਾਬ ਪੱਧਰ ਤੇ, ਫਿਰ ਜ਼ਿਲ੍ਹਾ ਪੱਧਰ ਤੇ, ਹੁਣ ਯੂਥ ਪੱਧਰ ਤੇ ਧੜੇਬਾਜ਼ੀ ਹੋ ਜਾਊਗੀ। ਦੇਖੋ, ਯੂਥ ਕਿਸੇ ਵੀ ਪਾਰਟੀ ਦੀ, ਕਿਸੇ ਵੀ ਸਮਾਜ ਦੀ, ਕਿਸੇ ਵੀ ਕੌਮ ਦਾ ਜਿਹੜਾ ਯੂਥ ਹੈ, ਉਹ ਉਸ ਦੀ ਰੀੜ੍ਹ ਦੀ ਹੱਡੀ ਹੈ। ਯੂਥ ਨੇ ਹੀ ਮਿਹਨਤ ਕਰਨੀ ਹੈ, ਪ੍ਰਚਾਰ ਕਰਨਾ, ਡੋਰ ਟੂ ਡੋਰ ਕਰਨਾ, ਰੈਲੀਆਂ ਕਰਨੀਆਂ, ਸਾਰਾ ਕੁਝ ਯੂਥ ਨੇ ਕਰਨਾ, ਕਿਉਂਕਿ ਆਉਣ ਵਾਲਾ ਜਿਹੜਾ ਸਾਲ ਹੈ 2027, ਉਹ ਇਲੈਕਸ਼ਨ ਦਾ ਸਾਲ ਹੈ ਤੇ ਉਸ ਦੀ ਤਿਆਰੀ ਹੁਣੇ ਸ਼ੁਰੂ ਹੋ ਜਾਣੀ ਹੈ। ਸੋ ਤਿਆਰੀ ਦੇ ਵਿੱਚ ਕਿੱਥੇ ਤਾਂ ਉਹਨਾਂ ਨੇ ਤਿਆਰੀ ਕਰਨੀ ਸੀ ਐਮਐਲਏ ਦੇ ਕੈਂਡੀਡੇਟ ਵਾਸਤੇ, ਮੁੱਖ ਮੰਤਰੀ ਚੁਣਨ ਵਾਸਤੇ ਜਾਂ ਸਰਕਾਰ ਬਣਾਉਣ ਵਾਸਤੇ, ਕਿੱਥੇ ਹੁਣ ਉਹ ਯੂਥ ਤਿਆਰੀ ਕੀ ਕਰ ਰਿਹਾ ਹੋਊਗਾ ਕਿ ਮੈਂ ਪ੍ਰਧਾਨ ਬਣ ਜਾ, ਮੈਂ ਪ੍ਰਧਾਨ ਬਣ ਜਾ, ਮੈਂ ਪ੍ਰਧਾਨ ਬਣ ਜਾ। ਸੋ ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਇੱਕ ਬੰਦਾ ਪਿਛਲੇ 2.5 ਸਾਲ ਤੋਂ ਕੰਮ ਕਰ ਰਿਹਾ, ਪਹਿਲਾਂ ਤਾਂ ਉਹਨੇ ਸੋਚਿਆ ਹੋਇਆ ਵੀ ਮੈਂ 3 ਸਾਲ ਲਗਾਣੇ ਆ, 3 ਸਾਲ ਤੋਂ ਉੱਪਰ ਵੀ ਚਲਾ ਜਾਂਦਾ ਸਮਾਂ, ਕਿਉਂਕਿ 2027 ਇਲੈਕਸ਼ਨ ਹੋਊਗੀ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਹਜੇ ਸਾਡਾ 1 ਸਾਲ ਪਿਆ, ਸਾਲ ਬਾਅਦ ਅਸੀਂ ਜੱਦੋ-ਜਹਿਦ ਕਰਾਂਗੇ।
ਹਾਂ, ਟਰਮ ਮੇਰੇ ਕੋਲ ਟਰਮ
ਪਰ ਉਹ ਜੱਦੋ-ਜਹਿਦ ਹੁਣੇ ਕਰਨੀ ਪੈ ਜਾਣੀ ਹੈ, ਕਿਉਂਕਿ ਜਿਹੜਾ ਕੱਲ੍ਹ ਤੋਂ ਹੈਗਾ ਨੋਮੀਨੇਸ਼ਨ ਸ਼ੁਰੂ ਹੋ ਜਾਣੀ ਹੈ, ਫਰਵਰੀ ਤੋਂ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਸੋ ਉਹ ਭੱਜ ਨੱਠ ਪਹਿਲਾਂ ਕਰਨੀ ਪੈ ਜੂਗੀ, ਇੱਥੇ ਐਨਰਜੀ ਵੇਸਟ ਹੋਊਗੀ। ਹੁਣ ਜਿਹੜਾ ਬੰਦਾ ਪਿਛਲੇ 2.5 ਸਾਲ ਤੋਂ ਕੰਮ ਕਰ ਰਿਹਾ, ਆਪਣੀ ਟੀਮ ਬਣਾ ਕੇ ਕੰਮ ਕਰ ਰਿਹਾ, ਟੀਮ ਨੂੰ ਲੀਡ ਕਰ ਰਿਹਾ, ਉਹਨੂੰ ਨੁਮਾਇੰਦੇ ਪਤਾ ਹੈ ਕਿਹੜਾ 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 ਬਲਾਕ ਦੇ ਵਿੱਚ ਹੈ, ਕਿਹੜਾ ਕਿੱਥੇ ਹੈ, ਕਿਹੜਾ ਕਿੱਥੇ ਹੈ। ਅੱਜ ਉਹ ਨਵਾਂ ਪ੍ਰਧਾਨ ਆ ਜਾਊਗਾ, ਉਹਨੂੰ ਫੇਰ ਲੋਕਾਂ ਨਾਲ ਸਮਝਣ ਨੂੰ, ਲੋਕਾਂ ਨੂੰ ਨਾਲ ਲੈ ਕੇ ਤੁਰਨ ਨੂੰ, ਕਿਸੇ ਨੂੰ ਰੁੱਸਣ ਨੂੰ, ਮਨਾਉਣ ਨੂੰ ਫੇਰ 1 ਸਾਲ ਦਾ ਸਮਾਂ ਚਾਹੀਦਾ। ਪਰ 1 ਸਾਲ ਦਾ ਸਮਾਂ ਅੱਜ ਕਾਂਗਰਸ ਪਾਰਟੀ ਕੋਲ ਹੈ ਨਹੀਂ ਹੈ।
ਹੈ ਨਹੀਂ,
ਜੇਕਰ 1 ਸਾਲ ਦਾ ਸਮਾਂ ਨਹੀਂ ਤਾਂ ਪ੍ਰੈਕਟੀਕਲ ਕਿਉਂ ਕੀਤਾ? ਇਹ ਪ੍ਰੈਕਟੀਕਲ ਨਹੀਂ ਕਰਨਾ ਚਾਹੀਦਾ ਸੀ ਇਸ ਵਕਤ।
ਉਹਦੇ ਵਿੱਚ ਵੀ ਇੱਕ ਸਵਾਲ ਖੜੇ ਕੀਤੇ ਨੇ ਸੰਜੀਵ ਸ਼ਰਮਾ ਕਾਲੂ ਨੇ, ਕਹਿੰਦੇ ਕਾਰਗੁਜ਼ਾਰੀ, ਜਿਵੇਂ ਕਿਹਾ ਕਿ ਉਹ ਕਾਰਗੁਜ਼ਾਰੀ ਸਹੀ ਨਹੀਂ ਸੀਗੀ। ਕਈ ਜਗ੍ਹਾ ਤੇ ਉਹਨਾਂ ਨੇ ਕਿਹਾ ਵੀ ਜ਼ਿਲ੍ਹਾ ਪ੍ਰਧਾਨ ਨਹੀਂ ਲੱਗੇ, ਕਈ ਜਗ੍ਹਾ ਤੇ ਉਹ ਕਹਿੰਦੇ ਬਲਾਕ ਪ੍ਰਧਾਨਾਂ ਨਹੀਂ ਹੋਏ, ਕਈ ਜਗ੍ਹਾ ਤੇ ਮੀਟਿੰਗਾਂ ਨਹੀਂ ਹੋਈਆਂ ਜਿਹੜੀਆਂ ਮੰਥਲੀ ਵਾਈਜ਼ ਮੀਟਿੰਗਾਂ ਹੁੰਦੀਆਂ ਨੇ ਜਾਂ ਇਹਨਾਂ ਦੀ ਆਪਣੀ ਕੋਈ ਹੁੰਦਾ ਕੋਈ ਸਿਸਟਮ ਹੁੰਦਾ ਹੋਣਾ, ਕਹਿੰਦੇ ਉਹ ਸਹੀ ਨਹੀਂ ਹੋਇਆ, ਤਾਂ ਕਰਕੇ ਜਿਹੜਾ ਹੈਗਾ ਜਿਹੜੇ ਹਾਈ ਕਮਾਂਡ ਨੂੰ ਇਹ ਫੈਸਲਾ ਲੈਣਾ ਪਿਆ। ਕਹਿੰਦੇ ਜੀ।
ਨਹੀਂ, ਦੇਖੋ, ਇੱਕ ਬੰਦਾ ਅਗਰ ਤੁਸੀਂ ਕਹਿੰਦੇ ਹੋ ਵੀ ਕਿਸੇ ਦਾ ਸਿਸਟਮ ਠੀਕ ਨਹੀਂ ਸੀ ਤਾਂ ਇੱਕ ਬੰਦੇ ਨੂੰ ਹਟਾਇਆ ਜਾ ਸਕਦਾ, ਕਾਰਜਕਾਰੀ ਪ੍ਰਧਾਨ ਲਗਾਇਆ ਜਾ ਸਕਦਾ, ਹੋਰ ਬਹੁਤ ਸਾਰੇ ਸਿਸਟਮ ਸੀਗੇ। ਪਰ ਇੱਕ ਬੰਦਾ ਜੇਕਰ ਕੋਈ ਮੰਨਦਾ, ਪਰ ਵੈਸੇ ਇਹ ਮੰਨਿਆ ਨਹੀਂ। ਮੋਹਿਤ ਮਹਿੰਦਰਾ ਨੇ ਸਿੱਧੇ ਤੌਰ ਤੇ ਅੱਜ ਇੱਕ ਬਾਈਟ ਜਾਰੀ ਕੀਤੀ, ਇੱਕ ਪ੍ਰੈਸ ਨੋਟ ਜਾਰੀ ਕੀਤਾ। ਉਹਨਾਂ ਨੇ ਕਿਹਾ ਕੁਝ ਮੀਡੀਆ ਹਾਊਸਿਸ ਗਲਤ ਤਰੀਕੇ ਨਾਲ ਇਸ ਖਬਰ ਨੂੰ ਚਲਾ ਰਹੇ ਹੈ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ, ਉਹਨਾਂ ਨੇ ਸਪਸ਼ਟ ਕਿਹਾ। ਠੀਕ ਹੈ, ਉੱਥੇ ਜੇਕਰ ਅੱਜ ਅਸੀਂ ਗੱਲ ਕਰ ਲਈਏ, ਨੁਕਸਾਨ ਬਹੁਤਾ ਹੋਊਗਾ ਇਹਦੇ ਵਿੱਚ, ਇਹ ਨਹੀਂ ਹੈ। ਦੇਖੋ, ਪਿਛਲੇ ਕੁਝ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਜਾਂ ਤਾਂ ਕਹਿ ਲਓ ਵੀ ਆਪਦੇ ਆਪ ਤੇ ਪੈਰ ਤੇ ਕੁਹਾੜੇ ਮਾਰ ਰਹੀ ਹੈ ਜਾਂ ਕੁਹਾੜਿਆਂ ਤੇ ਪੈਰ ਮਾਰ ਰਹੀ ਹੈ। ਚਾਹੇ ਉਹ ਰਾਜਾ ਵੜਿੰਗ ਦੇ ਬਿਆਨ ਸੁਣ ਲਓ, ਚਾਹੇ ਨਵਜੋਤ ਕੌਰ, ਇੱਕ ਮਿੰਟ ਪਹਿਲਾਂ ਪੂਰਾ ਕਰ ਦਈਏ, ਚਾਹੇ ਨਵਜੋਤ ਕੌਰ ਦਾ 500 ਕਰੋੜ ਰੁਪਏ ਵਾਲਾ ਸੂਟਕੇਸ ਸੁਣ ਲਓ, ਚਾਹੇ ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਪਿੱਛੇ ਜੇ ਪਰਸੋਂ ਮੇਰੇ ਖਿਆਲ ਇੱਕ ਜਿਹੜਾ ਇੰਸਟਾਗ੍ਰਾਮ ਤੇ ਆਪਣੇ ਤੇ ਇੱਕ ਸ਼ੇਰੋ ਸ਼ਾਇਰੀ 'ਚ ਅੰਦਾਜ਼ ਛੱਡਤਾ ਕਿ ਹਨੇਰੀਆਂ ਮੇਰੇ ਵੱਲੋਂ ਵੀ ਚੱਲਣਗੀਆਂ, ਕਮੀ ਮੈਂ ਵੀ ਨਹੀਂ ਛੱਡੂੰਗਾ।
ਕਹਿੰਦੇ ਨਹੀਂ ਉਹ ਹਾਂ ਜੀ ਜੀ ਹਾਂ 27 ਚ ਬਿਲਕੁਲ।
ਸੋ ਇਹ ਸਾਰਾ ਕੁਝ ਹੋ ਰਿਹਾ ਸੀਗਾ। ਉੱਥੇ ਬਘੇਲ ਜੀ ਕਹਿੰਦੇ ਜੀ ਬਿਨਾਂ ਸੀਐਮ ਦੇ ਫੇਸ ਤੋਂ ਅਸੀਂ ਇਲੈਕਸ਼ਨ ਲੜਾਂਗੇ। ਮਤਲਬ ਫੇਸ ਨਹੀਂ ਹੈ ਕਿਆ? ਜੇ ਫੇਸ ਹੈ ਤਾਂ ਫੇਸ ਕਿਉਂ ਨਹੀਂ ਲੈ ਕੇ ਲੜੋਗੇ? ਪਾਰਟੀ ਦਾ ਫੇਸ ਲੈ ਕੇ ਲੜਦੀ ਹੈ। ਇਹ ਕਿਹੜਾ ਭਾਜਪਾ ਜਿਹੜੀ ਬਿਨਾਂ ਫੇਸ ਤੋਂ ਲੜੂਗੀ? ਇਹ ਤਾਂ ਕਾਂਗਰਸ ਪਾਰਟੀ ਹੈ, ਇਹ ਫੇਸ ਲੈ ਕੇ ਲੜਦੀ ਹੈ।
ਉਹ ਜੇ ਫੇਸ ਅਨਾਉਂਸ ਕਰਤਾ ਫਿਰ ਤਾਂ ਲੜਾਈ ਘਰ 'ਚ ਹੀ ਹੋ ਜਾਣੀ ਹੈ, ਬਾਹਰਲੇ ਨਾਲ ਤਾਂ ਲੜਾਈ ਕਿੱਥੋਂ ਲੜਨਗੇ? ਪਹਿਲਾਂ ਹੀ ਚਰਚਾ ਵਾ।
ਦੇਖੋ ਬਹੁਤ ਇਹ ਦੇਖੋ ਰੰਧਾਵਾ ਸਾਹਿਬ, ਬਿਲਕੁਲ ਤੁਸੀਂ ਕਹਿ ਰਹੇ ਹੋ ਲੜਾਈ ਹੋ ਜਾਣੀ, ਪਰ ਇਹਦਾ ਮਤਲਬ ਕਿਤੇ ਨਾ ਕਿਤੇ ਅਨੁਸ਼ਾਸਨ ਦੀ ਕਮੀ ਹੈ ਫਿਰ ਪਾਰਟੀ ਦੇ ਵਿੱਚ। ਅਗਰ ਸੀਐਮ ਦਾ ਫੇਸ ਲੈ ਕੇ ਤੁਸੀਂ ਲੜਦੇ ਹੋ, ਸਪੋਜ਼ ਕਰੋ ਚੰਨੀ ਨੂੰ ਤੁਸੀਂ ਫੇਸ ਲੈ ਕੇ ਲੜਦੇ ਹੋ, ਅੱਜ ਚੰਨੀ ਦੀ ਪਬਲਿਸਿਟੀ ਕਿੱਥੇ ਜਾ ਰਹੀ ਹੈ? ਰਾਜਾ ਵੜਿੰਗ ਨੂੰ ਲੈ ਕੇ ਚੱਲਦੇ ਹੋ, ਰਾਜਾ ਵੜਿੰਗ ਦੇ ਨਾਲ ਜੁੜੇ ਹੋਏ ਲੋਕ ਉਤਸ਼ਾਹਿਤ ਹੋਣਗੇ। ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਚੱਲਦੇ ਹੋ, ਉਹਦੇ ਨਾਲ ਜੁੜੇ ਹੋਏ ਲੋਕ ਉਤਸ਼ਾਹਿਤ ਹੋ ਜਾਣਗੇ। ਇਸ ਤੋਂ ਇਲਾਵਾ ਕੋਈ ਹੋਰ ਫੇਸ ਲੈ ਕੇ ਆਉਂਗੇ। ਹਰ ਫੇਸ ਦਾ ਇੱਕ ਕੈਡਰ ਹੈ, ਕਿਉਂਕਿ ਆਮ ਬੰਦੇ ਨੂੰ ਤਾਂ ਫੇਸ ਬਣਾਉਣਗੇ ਨਹੀਂ, ਉਸ ਬੰਦੇ ਨੂੰ ਬਣਾਉਣਗੇ ਜਿਸ ਦਾ ਇੱਕ ਫਿਕਸ ਕੈਡਰ ਹੋਏਗਾ, ਉਸ ਦੇ ਨਾਲ ਲੋਕ ਚੱਲਦੇ ਹੋਣਗੇ। ਬਿਲਕੁਲ,
ਬਿਲਕੁਲ, ਜਦੋਂ 2022 ਦੀ ਇਲੈਕਸ਼ਨ ਸੀਗੀ ਉਦੋਂ ਵੀ ਆਮ ਆਦਮੀ ਪਾਰਟੀ ਨੇ ਜਦੋਂ ਚਿਹਰਾ ਨਹੀਂ ਅਨਾਉਂਸ ਕੀਤਾ ਸੀ ਉਦੋਂ ਲੋਕ ਡਾਵਾਂਡੋਲ ਸੀਗੇ, ਪਰ ਜਦੋਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਹੁਣ ਆਪਣੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦਾ ਜਦੋਂ ਨਾਮ ਅਨਾਉਂਸ ਕਰਤਾ ਕਿ ਮੁੱਖ ਮੰਤਰੀ ਇਹ ਹੋਣਗੇ ਤਾਂ ਹਵਾ ਕਹਿੰਦੇ ਦੂਜੇ ਪਾਸੇ ਚੱਲ ਗਈ, ਤਾਂ ਹੀ ਕਹਿੰਦੇ 92 ਚ ਤਾਂ ਆਏ।
ਹਾਂ, ਫੇਸ ਦੀ ਇੱਕ ਵੈਲਿਊ ਹੁੰਦੀ ਹੈ ਰੰਧਾਵਾ ਸਾਹਿਬ, ਫੇਸ ਦੀ ਵੈਲਿਊ ਹੁੰਦੀ ਹੈ।
ਹੁਣ ਇਹ ਕਿਸ ਤਰ੍ਹਾਂ ਦੇ ਬਿਆਨਬਾਜ਼ੀ ਕਿਉਂ ਕੀਤੀ ਜਾ ਰਹੀ ਹੈ, ਇਹ ਅਸੀਂ ਸਮਝ ਨਹੀਂ ਸਕਦੇ। ਉਸ ਤੋਂ ਬਾਅਦ ਯੂਥ ਦੇ ਨਾਲ ਜਿਹੜਾ ਇਹ ਨਵਾਂ ਕਹਿ ਲਈਏ ਮੈਂ ਕੰਮ ਹੋਇਆ, ਦੇਖੋ ਵਿਰੋਧ ਸ਼ੁਰੂ ਹੋ ਚੁੱਕਿਆ। ਇਹਨਾਂ ਦੇ ਇੱਕ ਆਫੀਸ਼ੀਅਲ ਜਿਹੜਾ ਗਰੁੱਪ ਹੈਗਾ ਉਸ ਦੀ ਇੱਕ ਚੈਟ ਹੈ ਛੋਟੀ ਜਿਹੀ, ਉਹ ਬਾਹਰ ਵੀ ਆਈ ਹੈ, ਕੁਝ ਚੈਨਲਾਂ ਨੇ ਦਿਖਾਈ ਹੈ, ਅਸੀਂ ਵੀ ਦਿਖਾ ਦਿਆਂਗੇ। ਉਸ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਵਿਰੋਧ ਕਰੋ ਜੀ, ਆਪਣਾ ਵਿਰੋਧ ਦਰਜ ਕਰਾਓ ਜੀ, ਲੋਕ ਵਿਰੋਧ ਕਰ ਰਹੇ ਆ। ਠੀਕ ਹੈ, ਉੱਪਰਲੇ ਮਨੋਂ ਸਾਰੇ ਕਹਿੰਦੇ ਜੀ ਅਸੀਂ ਇਸ ਫੈਸਲੇ ਨੂੰ ਸਵੀਕਾਰ ਕਰਦੇ ਆ, ਪਰ ਜਿਹਦੇ 6 ਮਹੀਨੇ ਦੀ ਟਰਮ ਰਹਿ ਗਈ ਹੈ ਉਸ ਨੂੰ ਪੁੱਛ ਕੇ ਦੇਖੋ, ਤੇ ਜਿਹਨੂੰ ਹੁਣ ਜੱਦੋ ਜਹਿਦ ਕਰਨੀ, ਦੇਖੋ ਪੈਸਾ ਵੀ ਲੱਗਣਾ, ਤਾਕਤ ਵੀ ਲੱਗਣੀ ਹੈ, ਲੋਕ ਵੀ ਲੱਗਣੇ ਹੈ, ਤੇ ਕਿੱਥੇ ਐਨਰਜੀ ਤੁਹਾਡੀ 27 ਦੇ ਵਿੱਚ ਕੰਮ ਆਣੀ ਸੀ, ਕਿੱਥੇ ਅੱਜ ਉਹ ਆਪਣੇ ਆਪ ਨੂੰ ਪ੍ਰਧਾਨ ਬਣਾਉਣ ਵਿੱਚ ਕਰੂਗਾ। ਹੁਣ ਮੈਂ ਬਹੁਤ ਸਾਰੇ ਪ੍ਰਧਾਨਾਂ ਦੀ ਏਜ ਲੰਘ ਚੁੱਕੀ ਹੈ, ਪਰ ਉਹ ਪ੍ਰਧਾਨ ਏਜ ਤੋਂ ਬਾਅਦ ਵੀ ਕੰਮ ਕਰ ਰਹੇ ਸੀ ਕਿਉਂਕਿ ਹਜੇ ਉਹਨਾਂ ਦੀ ਟਰਮ ਨਹੀਂ ਆਈ ਸੀਗੀ। ਕਈਆਂ ਦੀ ਲੇਟੈਸਟ ਏਜ ਨਿਕਲਦੀ ਹੁੰਦੀ ਹੈ, ਉਹ ਟਰਮ ਨਹੀਂ ਆਈ ਸੀਗੀ। ਅੱਜ ਉਹ ਵਿਹਲੇ ਹੋ ਗਏ, ਅੱਜ ਨਵੇਂ ਸਿਰੇ ਤੋਂ ਸਾਂਚਾ ਬਣਾਉਣਗੇ। ਨਵਾਂ ਸਿਰਾ ਬਣਾ ਕੇ ਲੋਕਾਂ ਨੂੰ ਮਨਾਉਣਾ, ਨਾਲ ਲੈ ਕੇ ਤੁਰਨਾ, ਅਜਿਹੀ ਪਾਰਟੀ ਦੇ ਵਿੱਚ ਜਿਹੜੀ ਇੱਕ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੀ ਹੈ, ਬਲਾਕ ਪੱਧਰ ਦੇ ਉੱਤੇ ਕੰਮ ਕਰੇਗੀ, ਕਿੰਨਾ ਮੁਸ਼ਕਲ ਹੋ ਜਾਊਗਾ ਉਹਨਾਂ ਨੂੰ। ਇਹ ਫੈਸਲਾ ਕਿਤੇ ਨਾ ਕਿਤੇ ਘਾਤਕ ਸਾਬਤ ਹੋ ਸਕਦਾ ਕਾਂਗਰਸ ਲਈ ਇਸ ਸਮੇਂ ਦੇ ਵਿੱਚ, ਕਿਉਂਕਿ ਇਹ ਸਮਾਂ ਉਹ ਸੀ ਜਦੋਂ ਰੁੱਸੇ ਹੋਇਆਂ ਨੂੰ ਮਨਾਉਣਾ ਹੁੰਦਾ, ਇੱਕ ਰਵਾਇਤ ਜਿਹੀ ਨਹੀਂ ਹੁੰਦੀ ਜਦੋਂ ਇਲੈਕਸ਼ਨ ਨੇੜੇ ਨੇੜੇ ਘਰ ਘਰ ਜਾਂਦੇ ਆ ਵੀ ਤੈਨੂੰ ਕੀ ਦਿੱਕਤ ਹੈ, ਕਿਸੇ ਨੂੰ ਚੇਅਰਮੈਨ ਲਾ ਦਿੰਦੇ ਆ, ਕਿਸੇ ਨੂੰ ਆਹ ਲਾਤਾ, ਕਿਸੇ ਨੂੰ ਚੱਲ ਰਿਹਾ ਨਾ।
ਹਾਂ, ਘਰ ਘਰ ਜਾਂਦੇ ਨੇ। ਹਾਂਜੀ ਬਿਲਕੁਲ
ਹੁਣ ਮੌਜੂਦਾ ਸਰਕਾਰ ਦੇ ਵਿੱਚ ਕੀ ਹੋ ਰਿਹਾ, ਹਰ ਰੋਜ਼ ਇੱਕ ਚਿੱਠੀ ਆ ਜਾਂਦੀ ਹੈ, ਕੋਈ ਨਾ ਕੋਈ 5, 7, 10 ਬੰਦਿਆਂ ਨੂੰ ਲਗਾ ਦਿੱਤਾ ਜਾਂਦਾ।
ਬਿਲਕੁਲ,
ਉਹ ਕੌਣ ਨੇ? ਉਹ ਰੁੱਸੇ ਹੋਏ, ਇੱਧਰ ਉੱਧਰ ਹੋਏ ਹੋਏ ਨੇ, ਨਾਰਾਜ਼ ਹੋਏ ਹੋਏ ਲੋਕ ਹੈ, ਉਹਨਾਂ ਨੂੰ ਜੋੜਨ ਦਾ ਸਮਾਂ ਹੁੰਦਾ ਹੈ।
ਨਾਰਾਜ਼ ਹੋਏ ਨੇ, ਨਾਰਾਜ਼
2027 ਸਾਹਮਣੇ ਆ ਰਹੀ ਹੈ, ਇਲੈਕਸ਼ਨ ਨੂੰ ਸਾਲ ਰਹਿ ਗਿਆ, ਸਾਲ ਤੋਂ ਪਹਿਲਾਂ 3 ਮਹੀਨੇ 4 ਮਹੀਨੇ ਪਹਿਲਾਂ ਕੰਮਕਾਰ ਜਿਹੜੇ ਹੈ ਜੰਗੀ ਪੱਧਰ ਤੇ ਹੋ ਜਾਂਦੇ ਆ। ਹੁਣ ਤੋਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਜਿਹੜੀ ਮਾਘੀ ਮੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰੈਲੀਆਂ ਹੁੰਦੀਆਂ, ਇਹ ਰੈਲੀ ਹੀ ਆਗਾਜ਼ ਹੈ, ਇਹ ਰੈਲੀ ਆਗਾਜ਼ ਸੀ। ਤੁਸੀਂ ਦੇਖੋ ਭਾਜਪਾ ਨੇ ਪਹਿਲੀ ਵਾਰੀ ਰੈਲੀ ਕੀਤੀ ਉੱਥੇ, ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਰੈਲੀ ਕੀਤੀ। ਕਿਉਂ ਕੀਤੀ ਹੈ? ਇਹ ਆਗਾਜ਼ ਹੈ। ਇਸ ਆਗਾਜ਼ ਦੇ ਵਿੱਚ ਕਾਂਗਰਸ ਦਾ ਇਹ ਵਾਲਾ ਪੱਤਾ, ਸ਼ਕਤੀ ਪ੍ਰਦਰਸ਼ਨ, ਉਸ ਦੇ ਵਿੱਚ ਇਹ ਵਾਲਾ ਪੱਤਾ ਬਹੁਤ ਵੱਡਾ ਘਾਤਕ ਸਾਬਤ ਹੋ ਸਕਦਾ।
ਸ਼ਕਤੀ ਪ੍ਰਦਰਸ਼ਨ ਟਾਈਪ ਕਹਿ ਸਕਦੇ ਵੀ
ਬਾਕੀ ਅਸੀਂ ਇਸ ਦੇ ਉੱਤੇ ਇਸ ਕਰਕੇ ਵੀ ਗੱਲ ਕਰਦੇ ਹਾਂ ਵੀ ਅਸੀਂ ਗਰਾਊਂਡ ਦੀ ਜਿਹੜੀ ਗੱਲ ਕਰ ਰਹੇ ਹਾਂ, ਕਲੀਅਰ ਕੱਟ ਹੈ। ਤੁਸੀਂ ਇਹ ਦੇਖੋ ਨਾ, ਇਹ ਯੂਥ ਨੇ ਐਮਐਲਏ ਲਈ ਪ੍ਰਚਾਰ ਕਰਨਾ, ਉੱਥੇ ਹੀ ਹੁਣ ਜਿਹੜੀ ਯੂਥ ਦੀ ਇਲੈਕਸ਼ਨ ਹੋਊਗੀ, ਐਮਐਲਏ ਵੀ ਤਾਂ ਸਪੋਰਟ ਕਰੂਗਾ, ਜਿਹੜਾ ਕੈਂਡੀਡੇਟ ਹੋਊਗਾ ਵੀ ਤਾਂ ਸਪੋਰਟ ਕਰੂਗਾ, ਫਸ ਜਾਊਗਾ। ਜੇ ਉਹਨੇ ਸਪੋਰਟ ਮੈਨੂੰ ਕਰਤੀ ਤੁਸੀਂ ਜਿੱਤ ਗਏ, ਤਾਂ ਤੁਸੀਂ ਕਿਵੇਂ ਨਾਲ ਚੱਲੋਗੇ? ਜੇ ਤੁਹਾਨੂੰ ਕਰਤੀ ਮੈਂ ਜਿੱਤ ਗਿਆ ਤੇ ਮੈਂ ਕਿਵੇਂ ਨਾਲ ਚੱਲੂੰਗਾ? ਇਹ ਸਿਆਪੇ ਨੇ। ਤੇ ਜਿਹੜਾ ਪੈਸਾ ਲੱਗਣਾ, ਕਿਉਂਕਿ ਇਦਾਂ ਦਾ ਭਰਤੀ ਨਹੀਂ ਸ਼ੁਰੂ ਹੋਣੀ, 50 ਰੁਪਏ ਮੇਰੇ ਖਿਆਲ ਲੱਗਦੇ ਇਹਨਾਂ ਦੇ ਫੀਸ ਹੁੰਦੀ ਹੈ, ਤੇ ਭਰਤੀਆਂ ਦੇ ਪਹਿਲਾਂ ਪੈਸਾ ਵੀ ਖਰਚ ਹੋਣਾ, ਫਿਰ ਰੈਲੀਆਂ ਜਾਣਾ ਆਉਣਾ, ਤੇਲ ਫੂਕਣਾ, ਇਹ ਕਰਨਾ ਉਹ ਕਰਨਾ, ਇਹ ਸਾਰਾ ਕੁਝ ਕਰਨਾ ਪਊਗਾ। ਜੇਕਰ ਹੁਣ ਪੰਜਾਬ ਪ੍ਰਧਾਨ ਲੱਭਣਾ ਪਊਗਾ ਤਾਂ ਪਹਿਲਾਂ ਪੰਜਾਬ ਪ੍ਰਧਾਨ ਦਾ ਚਿਹਰਾ ਤਾਂ ਲਿਆਉਣਾ ਪਏਗਾ ਨਾ, ਨੋਮੀਨੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪੰਜਾਬ ਪ੍ਰਧਾਨ ਵੀ ਆਪਣੇ ਲੈਵਲ ਦੇ ਉੱਤੇ ਕੰਮ ਕਰੂਗਾ। ਐਨਰਜੀ ਜਿਹੜੀ ਹੈ ਬਚਾ ਕੇ ਰੱਖਣੀ ਸੀ, ਉਹ ਐਨਰਜੀ ਉੱਧਰਲੇ ਪਾਸੇ ਲਗਾਈ ਜਾ ਰਹੀ ਹੈ। ਮੈਂ ਮੋਹਿਤ ਮਹਿੰਦਰਾ ਦੀ ਬਾਈਟ ਸੁਣ ਰਿਹਾ ਸੀ, ਉਹ ਕਹਿੰਦੇ ਜੀ ਨਵੀਂ ਊਰਜਾ ਤੇ ਨਵੀਂ ਐਨਰਜੀ ਦੇ ਨਾਲ ਕੰਮ ਕੀਤਾ ਜਾਊਗਾ। ਬਿਲਕੁਲ ਠੀਕ ਹੈ, ਨਵੀਂ ਐਨਰਜੀ, ਨਵੇਂ ਲੋਕ ਜਦੋਂ ਆਉਣਗੇ, ਰਾਜਾ ਵੜਿੰਗ ਕਹਿੰਦੇ ਅਸੀਂ ਬਹੁਤ ਸਾਰੇ ਲੋਕਾਂ ਨੂੰ, ਨਵੇਂ ਚਿਹਰਿਆਂ ਨੂੰ ਮੌਕਾ ਦੇਵਾਂਗੇ, ਪਰ ਨਵੇਂ ਯੂਥ ਨੂੰ ਦੇਖੋਗੇ ਸਹੀ ਨਾ ਵੀ ਕਿਹੜਾ ਯੂਥ ਕੰਮ ਕਰ ਰਿਹਾ, ਕਿਹੜੇ ਯੂਥ ਨੇ ਅੱਗੇ ਕੰਮ ਕਰ ਦੇਣਾ, ਕਿ ਹਰ ਇੱਕ ਯੂਥ ਨੂੰ ਮੌਕਾ ਦੇ ਦੋਗੇ, ਯੂਥ ਤਾਂ ਬਹੁਤ ਹੈ।
ਯੂਥ ਨੂੰ ਜ਼ਿਆਦਾਤਰ ਦੇਵਾਂਗੇ।
ਫਿਰ ਐਦਾਂ ਨਹੀਂ, ਜਿਵੇਂ ਉਹਨਾਂ ਨੇ ਕਿਹਾ ਉਸ ਮੁਤਾਬਕ ਉਹਨੂੰ ਚੁਣਿਆ ਜਾਏਗਾ। ਰਾਹੁਲ ਗਾਂਧੀ ਦੀ ਅਸੀਂ ਬੜੀ ਵਾਰ ਸਪੀਚ ਸੁਣੀ ਹੈ, ਬੜੀ ਵਾਰ ਉਹਨਾਂ ਦੀ ਗੱਲਬਾਤ ਸੁਣੀ ਹੈ, ਉਹ ਯੂਥ ਨੂੰ ਬੜਾ ਪਿਆਰ ਕਰਦੇ ਆ, ਯੂਥ ਨੂੰ ਅੱਗੇ ਕਰਨਾ ਚਾਹੁੰਦੇ ਆ, ਪਰ ਉਹ ਅੱਗੇ ਕਿਵੇਂ ਕਰਨਗੇ ਜੇਕਰ ਯੂਥ ਇਸ ਵਕਤ ਆਪਣੇ ਆਪਣੇ ਇਲਾਕੇ ਨੂੰ, ਆਪਣੀ ਆਪਣੀ ਸੀਟ ਨੂੰ ਬਚਾਉਣ ਦੇ ਚੱਕਰ 'ਚ ਲੰਘ ਜਾਊਗਾ ਤੇ ਉਹ ਪਾਰਟੀ ਦਾ ਪ੍ਰਚਾਰ ਕਦੋਂ ਕਰੂਗਾ, ਪਾਰਟੀ ਦੀਆਂ ਪਾਲਿਸੀਜ਼ ਕਦੋਂ ਲਿਆਏਗਾ? ਤੇ ਜੇ ਇਹ ਕਹਿਣਾ ਕਿ ਜੀ ਕਾਰਗੁਜ਼ਾਰੀ 'ਚ ਫਰਕ ਹੈ, ਕਾਰਗੁਜ਼ਾਰੀ ਦਾ ਤੁਸੀਂ ਉਹਦੇ ਤੇ ਨੋਟਿਸ ਲਿੱਤਾ ਜਾ ਸਕਦਾ ਸੀ, ਉਸ ਤੇ ਬਹੁਤ ਹੋਰ ਕੰਮ ਹੋ ਸਕਦੇ ਸੀ। ਇਸ ਗੱਲ ਨੂੰ ਮੋਹਿਤ ਮਹਿੰਦਰਾ ਨੇ ਸਿਰੇ ਤੋਂ ਨਕਾਰ ਦਿੱਤਾ ਕਿ ਪਾਰਟੀ ਨੇ ਕਾਰਗੁਜ਼ਾਰੀ ਨੂੰ ਲੈ ਕੇ ਕੁਝ ਨਹੀਂ ਕਿਹਾ। ਉਹਨਾਂ ਵੱਲੋਂ ਇੱਕ ਪ੍ਰੋਸੈਸ ਹੈ, ਇੱਕ ਪ੍ਰਕਿਰਿਆ, ਉਹ ਸਮਾਂ ਆ ਚੁੱਕਿਆ, ਉਸ ਸਮੇਂ ਮੁਤਾਬਿਕ ਕੀਤਾ। ਤੇ ਸ਼ਾਇਦ ਇਸ ਗੱਲ ਦੇ ਵਿੱਚ ਵਜ਼ਨ ਹੋ ਸਕਦਾ ਕਿਉਂਕਿ ਪਾਰਟੀ ਐਡੀ ਵੱਡੀ ਗਲਤੀ ਨਹੀਂ ਕਰ ਸਕਦੀ, ਕਿਉਂਕਿ ਇਹ ਬਹੁਤ ਵੱਡੀ ਗਲਤੀ, ਬਲੈਂਡਰ ਮਿਸਟੇਕ ਹੋਏਗੀ ਅਗਰ ਪਾਰਟੀ ਨੇ ਕਿਸੇ ਇੱਕ ਵਿਅਕਤੀ ਨੂੰ ਬਦਲਣ ਲਈ ਕੀਤਾ ਹੋਏਗਾ ਤਾਂ ਬਹੁਤ ਵੱਡੀ ਗਲਤੀ ਹੋ ਸਕਦੀ ਹੈ। ਬਾਕੀ ਜਿਹੜੇ ਦਸਤਾਵੇਜ਼ ਆ ਰਹੇ, ਜਿਸ ਤਰ੍ਹਾਂ ਦੀ ਗੱਲਾਂ ਬਾਤਾਂ ਹੋ ਰਹੀਆਂ, ਤੇ ਉਹ ਕਿਤੇ ਨਾ ਕਿਤੇ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਵੀ ਸ਼ਾਇਦ ਹੋਇਆ। ਪਰ ਮੇਰੇ ਹਿਸਾਬ ਸਿਰ, ਜੇਕਰ ਮੈਂ ਆਪਣੀ ਨਿੱਜੀ ਰਾਏ ਦਿੰਦਾ, ਤਾਂ ਮੇਰੇ ਹਿਸਾਬ ਸਿਰ ਕਾਂਗਰਸ ਪਾਰਟੀ ਨੂੰ ਇਸ ਦਾ ਵੱਡਾ ਖਾਮਿਆਜ਼ਾ ਭੁਗਤਣਾ ਪੈ ਸਕਦਾ 2027 ਦੀ ਇਲੈਕਸ਼ਨ ਦੇ ਵਿੱਚ।
ਜਿਵੇਂ 2027 ਦੀ ਗੱਲ ਕੀਤੀ ਹੈ, ਇਹਦੇ ਵਿੱਚ ਹੀ ਹੁਣ ਗੱਲ ਹੈ ਦਿਹਾਤੀ ਦੇ ਵਿੱਚ ਹੈ। ਹੁਣ ਕਹਿੰਦੇ ਆ ਮੋਹਿਤ ਮਹਿੰਦਰਾ ਪਹਿਲਾਂ ਵੀ ਕਾਂਗਰਸ ਪਾਰਟੀ ਤੋਂ ਜਿਹੜੇ ਹੈਗੇ ਨੇ ਉਮੀਦਵਾਰ ਸੀਗੇ, ਉਹ ਵੀ ਚੋਣ ਲੜੇ ਨੇ, ਤੇ ਦੂਜੇ ਪਾਸੇ ਸੰਜੀਵ ਸ਼ਰਮਾ ਕਾਲੂ ਆਪਣਾ ਧੜਾ ਨਵਾਂ ਜਿਹੜਾ ਸ਼ੁਰੂ ਕਰ ਰਿਹਾ ਹੈ, ਕਾਂਗਰਸ ਪਾਰਟੀ ਦੇ ਆ, ਪਰ ਅਲੱਗ-ਅਲੱਗ ਧੜਿਆਂ ਦੇ ਵਿੱਚ ਚੱਲ ਰਹੇ ਨੇ। ਹੁਣ ਦੂਜੀ ਗੱਲ ਆ, ਉਹ ਕੰਪੀਟੀਸ਼ਨ ਵਾਲਾ ਕੰਮ ਹੋ ਗਿਆ, ਕਹਿੰਦੇ ਆਪਸ 'ਚ ਹੀ ਕੰਪੀਟੀਸ਼ਨ ਕਰੀ ਜਾ ਰਹੀ ਹੈ ਕਾਂਗਰਸ।
ਪਹਿਲਾਂ ਵੀ ਤਾਂ ਕੰਪੀਟੀਸ਼ਨ ਸੀ ਜੀ, ਇੱਕ ਪੰਜਾਬ ਪ੍ਰਧਾਨ ਹੈ, ਇੱਕ ਜ਼ਿਲ੍ਹਾ ਪ੍ਰਧਾਨ ਹੈ। ਜ਼ਿਲ੍ਹਾ ਪ੍ਰਧਾਨ ਪੰਜਾਬ ਪ੍ਰਧਾਨ ਦੀ ਕਿੱਥੇ ਮੰਨਦਾ ਸੀ? ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਦੇਖਿਆ ਕਿਸੇ ਪੰਜਾਬ ਪ੍ਰਧਾਨ ਦੀ ਰੈਲੀ 'ਚ? ਹੁਣ ਜ਼ਿਲ੍ਹਾ ਪ੍ਰਧਾਨ ਨੇ ਰੈਲੀ ਕੀਤੀ ਸੀ, ਤੁਹਾਡੇ ਯਾਦ ਹੋਣਾ, ਰੋਸ ਪ੍ਰਦਰਸ਼ਨ ਕੀਤਾ ਸੀ ਲਾਅ ਐਂਡ ਆਰਡਰ ਨੂੰ ਲੈ ਕੇ, ਤੁਸੀਂ ਵੀ ਕਵਰ ਕੀਤਾ, ਅਸੀਂ ਵੀ ਕਵਰ ਕੀਤਾ। ਉੱਥੇ ਮੋਹਿਤ ਮਹਿੰਦਰਾ ਨਹੀਂ ਸੀ, ਉੱਥੇ ਕੋਈ ਵੱਡਾ ਲੀਡਰ ਨਹੀਂ ਸੀ। ਇਹਦਾ ਮਤਲਬ ਧੜੇਬੰਦੀ ਤਾਂ ਪਹਿਲਾਂ ਹੀ ਹੈ, ਗੁੱਟਬਾਜੀ ਤਾਂ ਪਹਿਲਾਂ ਹੀ ਨਜ਼ਰ ਆ ਰਹੀ ਹੈ। ਮੋਹਿਤ ਮਹਿੰਦਰਾ ਨੇ ਪਿੱਛੇ ਜਿਹੇ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਹੈ ਸੀ, ਜਦੋਂ ਕਿ ਨਾਲ ਬੈਠਾ, ਨੇੜੇ ਬੈਠਾ, ਇਹ ਨਹੀਂ ਸੀਗੇ।
ਕਈ ਚੈਨਲਾਂ ਦੇ ਉੱਪਰ ਦਾਅਵੇਦਾਰ ਵੀ ਠੋਕਦੇ ਨਜ਼ਰ ਆ ਰਿਹਾ ਸੰਜੀਵ ਸ਼ਰਮਾ ਕਾਲੂ, ਕਹਿੰਦਾ ਜੇ ਮੈਨੂੰ ਹਾਈ ਕਮਾਂਡ ਨੇ ਟਿਕਟ ਦਿੱਤੀ, ਕਹਿੰਦਾ ਮੈਂ ਜ਼ਰੂਰ ਲੜੂੰਗਾ ਜੀ, ਕਹਿੰਦਾ ਉੱਥੋਂ।
ਕਿਉਂ ਨਹੀਂ ਲੜੇਗਾ? ਕਿਉਂ ਕੋਈ ਕਿਉਂ ਮਨਾ ਕਰੇਗਾ? ਤੁਸੀਂ ਇਸ ਗੱਲ ਦਾ ਜਵਾਬ ਦਿਓ। ਹਰ ਬੰਦਾ ਲੜੂਗਾ। ਜੇਕਰ ਕਿਸੇ ਨੂੰ ਵੀ ਪਾਰਟੀ ਕੋਈ ਆਫਰ ਦਿੰਦੀ ਹੈ ਤੇ ਉਹ ਬੰਦਾ ਮੰਨੂਗਾ, ਉਹ ਤਾਂ ਲੜਨ ਲਈ ਤਿਆਰ ਹੈ, ਉਹ ਤਾਂ ਲੜੂਗਾ ਹੀ ਲੜੂਗਾ। ਐਮਐਲਏ ਦੀ ਇਲੈਕਸ਼ਨ ਆਣੀ ਹੈ ਤੇ ਐਮਐਲਏ ਦੇ ਲਈ ਅਗਲਾ ਆਪਣੇ ਆਪ ਨੂੰ ਕੈਂਡੀਡੇਟ, ਕਿਉਂਕਿ ਯੂਥ ਚੋਂ ਨਿਕਲ ਚੁੱਕਿਆ, ਉਸ ਦੀ ਉਮਰ ਖਤਮ ਹੋ ਜਾਣੀ ਹੈ। ਜਿਹੜੀ ਇਸ ਇੱਕ ਲਿਮਿਟ ਹੁੰਦੀ ਹੈ, ਜਿਵੇਂ 36 ਸਾਲ ਲਿਮਿਟ ਹੈ ਕਿਸੇ ਦੀ, 35 ਸਾਲ ਲਿਮਿਟ ਹੈ, 36 ਸਾਲ ਦੀ ਉਮਰ ਨਿਕਲ ਜਾਏਗਾ ਜਿਹੜਾ ਬੰਦਾ, ਉਸ ਦੀ ਉਮਰ ਟੱਪ ਜੂਗੀ ਤਾਂ ਫਿਰ ਅਪਰ ਪੋਲਿਟਿਕਸ 'ਚ ਜਾਊਗਾ ਨਾ, ਫਿਰ ਉੱਪਰਲੀ ਪੋਲਿਟਿਕਸ ਦੇ ਵਿੱਚ ਜਾਊਗਾ, ਫਿਰ ਉਹ ਐਮਐਲਏ ਦੀ ਟਿਕਟ ਹੀ ਲੜੂਗਾ ਹੁਣ, ਤੇ ਫਿਰ ਕੰਪੀਟੀਸ਼ਨ ਤਾਂ ਦੇਖੋ ਹੋਣਾ ਹੀ ਹੈ।
ਸ਼ਾਇਦ ਫਿਰ ਇਹੀ ਕਾਰਨ ਤਾਂ ਨਹੀਂ ਰਿਹਾ ਇਹਨਾਂ ਦਾ ਆਪਸ ਦੇ ਵਿੱਚ ਇਹੀ ਚੀਜ਼ਾਂ, ਮਤਲਬ ਬਿਆਨਬਾਜ਼ੀ ਕਰਨ ਦਾ ਵੀ ਜਿਵੇਂ?
ਇਹ ਤਾਂ ਜੱਗ ਜ਼ਾਹਿਰ ਹੈ ਰੰਧਾਵਾ ਸਾਹਿਬ, ਇਹ ਤਾਂ ਜੱਗ ਜ਼ਾਹਿਰ ਹੈ।
ਜੀ।
ਕੋਈ ਕਹੀ ਜਾਵੇ ਵੀ ਗੁੱਟਬਾਜੀ ਨਹੀਂ ਹੈ, ਧੜੇਬੰਦੀ ਨਹੀਂ ਹੈ, ਇਹ ਧੜੇਬੰਦੀ ਤਾਂ ਉੱਪਰ ਤੋਂ ਲੈ ਕੇ ਨੀਚੇ ਤੱਕ ਦਿਖਦੀ ਹੈ। ਇਸ ਪਾਰਟੀ 'ਚ ਨਹੀਂ, ਹਰੇਕ ਪਾਰਟੀ 'ਚ ਦਿਖਦੀ ਹੈ। ਤੁਸੀਂ ਜਿਹੜੀ ਮਰਜ਼ੀ ਪਾਰਟੀ ਚੱਕ ਲਓ, ਉਸ ਪਾਰਟੀ ਦੇ ਵਿੱਚ ਦਿਖਦੀ ਹੈ। ਸੱਤਾਧਾਰੀ ਪਾਰਟੀਆਂ ਦੇ ਵਿੱਚ ਇਹ ਹੁੰਦਾ ਕਿ ਲੋਕ ਇਸ ਨੂੰ ਢੱਕ ਲੈਂਦੇ ਆ ਕਿਉਂਕਿ ਪਾਵਰਾਂ ਦੀ ਦਿੱਕਤ ਹੁੰਦੀ ਹੈ, ਕੰਮਕਾਰ ਦੀ ਗੱਲ ਹੁੰਦੀ ਹੈ, ਆਪਣੇ ਲੋਕਾਂ ਨੂੰ ਸੈੱਟ ਕਰਨਾ ਹੁੰਦਾ, ਕੈਡਰ ਨੂੰ ਜੋੜਨਾ ਹੁੰਦਾ, ਇਸ ਕਰਕੇ ਉਹ 'ਚ ਲੁਕੀਆਂ ਰਹਿ ਜਾਂਦੀਆਂ। ਧੜੇਬੰਦੀ ਤਾਂ ਉਸ 'ਚ ਵੀ ਹੈ। ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਪਟਿਆਲਾ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਹਰ ਥਾਂ ਦੇ ਉੱਤੇ ਧੜਾਬਾਜ਼ੀ ਹੈ। ਕਾਂਗਰਸ ਦੇ ਵਿੱਚ ਹੈ, ਭਾਜਪਾ ਦੇ ਵਿੱਚ ਹੈ, ਅਕਾਲੀ ਦਲ ਦੇ ਵਿੱਚ ਹੈ, ਹਰ ਥਾਂ ਦੇ ਉੱਤੇ। ਅਕਾਲੀ ਦਲ 'ਚ ਕਿਹੜਾ ਨਹੀਂ ਹੈ ਧੜੇਬਾਜ਼ੀ? ਪਟਿਆਲਾ ਦੇ ਵਿੱਚ ਵੀ ਹੈ, ਪੰਜਾਬ ਦੇ ਵਿੱਚ ਵੀ ਹੈ, ਹਰ ਪਾਸੇ ਧੜੇਬਾਜ਼ੀ ਹੈ।
ਮਤਲਬ ਇੱਕ ਜਿੱਥੇ ਉਮੀਦਵਾਰ ਇੱਕ ਉਤਾਰਨਾ, ਉੱਥੇ 4 4 5 5 ਪਹਿਲਾਂ ਹੀ ਤਿਆਰ ਖੜੇ ਨੇ।
ਅਪੇਕਸ਼ਾ ਹਰ ਬੰਦੇ ਦੀ ਹੁੰਦੀ ਹੈ। ਦੇਖੋ, ਜਿਹੜੇ ਬੰਦੇ ਨੇ 5 ਸਾਲ ਕੰਮ ਕਰ ਲਿੱਤਾ ਹੁੰਦਾ, ਉਹਨੂੰ ਐਂ ਲੱਗਦਾ ਮੈਂ ਵੀ ਐਮਐਲਏ ਦਾ ਕੈਂਡੀਡੇਟ ਹਾਂ। ਅੱਗੇ ਕੀ ਹੁੰਦਾ ਸੀ, ਲੋਕ 15-15 ਸਾਲ ਪਾਰਟੀ ਲਈ ਸੇਵਾ ਕਰਦੇ ਸੀ।
ਉਹ ਐਮਸੀ ਤੋਂ ਸ਼ੁਰੂ ਹੁੰਦੇ ਸੀ, ਪਹਿਲਾਂ ਵਰਕਰ ਤੋਂ, ਵਰਕਰ ਤੋਂ ਐਮਸੀ, ਐਮਸੀ ਤੋਂ ਉੱਪਰਲੇ ਪਦ ਤੇ, ਫਿਰ ਕੋਈ ਚੇਅਰਮੈਨੀ ਚੂਰਮੈਨੀ ਲੈਂਦਾ ਹੁੰਦਾ ਸੀ, ਫਿਰ ਕੋਈ ਮੇਅਰ ਬਣ ਜਾਂਦਾ ਸੀ, ਫਿਰ ਕੋਈ ਐਮਐਲਏ ਵਾਲੇ ਪਾਸੇ ਜਾਂਦਾ ਸੀ। ਹੁਣ ਜਿਹੜਾ 2-3 ਸਾਲ 4 ਸਾਲ ਲਗਾਉਂਦਾ, ਪੰਜ ਸੱਤ ਪੋਸਟਾਂ ਪਾਉਂਦਾ, ਉਹਨੂੰ ਲੱਗਦਾ ਵੀ ਲੈ ਵੀ ਆਪਾਂ ਤਾਂ ਐਮਐਲਏ ਲੜਾਂਗੇ ਸਿੱਧਾ। ਹੁਣ ਜਿਵੇਂ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਸੀ, ਹਰੇਕ ਬੰਦਾ ਐਮਐਲਏ ਬਣਿਆ ਸੀ, ਉਸ ਨੇ ਲੋਕਾਂ ਦਾ ਉਤਸ਼ਾਹ ਦੁੱਗਣਾ ਤਿੱਗਣਾ ਕਰਤਾ। ਹੁਣ ਤਾਂ ਰੰਧਾਵਾ ਸਾਹਿਬ ਤੁਹਾਨੂੰ ਵੀ ਲੱਗਦਾ ਹੋਣਾ ਵੀ ਮੈਂ ਵੀ ਐਮਐਲਏ ਲੜ ਸਕਦਾ। ਸੋ ਇਹ ਹੁਣ ਨਵੀਂ ਕਵਾਇਦ ਸ਼ੁਰੂ ਹੋਈ ਹੈ ਪੰਜਾਬ ਦੇ ਵਿੱਚ, ਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਬਦਲਾਵ ਆਉਣਗੇ।
ਪੰਜਾਬ ਲੈਵਲ ਦੀ ਗੱਲ ਕਰ ਲਈਏ ਤਾਂ ਇੱਕ ਦੂਜੇ ਪਾਸੇ ਕੁਝ ਸਿਆਸੀ ਗਲਿਆਰਿਆਂ 'ਚ ਇਹ ਵੀ ਗੱਲ ਚੱਲ ਰਹੀ ਹੈ ਕਿ ਕਹਿੰਦੇ ਪੰਜਾਬ ਪ੍ਰਧਾਨਗੀ ਨੂੰ ਵੀ ਲੈ ਕੇ ਵੀ ਕਈ ਲੋਕ ਨਾਰਾਜ਼ ਚੱਲ ਰਹੇ ਨੇ। ਕਹਿੰਦੇ ਜੀ, ਕਹਿੰਦੇ ਰਾਜਾ ਵੜਿੰਗ ਦੇ, ਕਹਿੰਦੇ ਵੀ ਕਹਿੰਦੇ ਰਾਜਾ ਵੜਿੰਗ ਨਹੀਂ ਪ੍ਰਧਾਨ, ਕੋਈ ਹੋਰ ਹੋਣੀ ਚਾਹੀਦੀ, ਕੋਈ ਨਵਾਂ ਚਿਹਰਾ ਕਹਿੰਦੇ ਪੇਸ਼ ਹੋ ਸਕਦਾ। ਕਹਿੰਦੇ
ਪਿੱਛੇ ਜੇ ਬੜੀਆਂ ਅਫਵਾਹਾਂ ਚੱਲੀਆਂ ਸੀ ਇਹ ਵੀ ਕਿ ਸ਼ਾਇਦ ਰਾਜਾ ਵੜਿੰਗ ਨੂੰ ਚੇਂਜ ਕਰਤਾ, ਜਦੋਂ ਤਰਨ ਤਾਰਨ ਦੀ ਜਿਮਨੀ ਚੋਣ ਹਾਰੀ ਹੈ ਕਾਂਗਰਸ ਪਾਰਟੀ, ਉਦੋਂ ਇਦਾਂ ਦੀਆਂ ਬਹੁਤ ਸਾਰੀਆਂ ਕਿਆਸਲਾਈਆਂ ਅਫਵਾਹਾਂ ਚੱਲੀਆਂ ਵੀ ਰਾਜਾ ਵੜਿੰਗ ਤਾਂ ਗਿਆ, ਰਾਜਾ ਵੜਿੰਗ ਤਾਂ ਗਿਆ, ਪਰ ਅੱਜ ਵੀ ਉੱਥੇ ਹੀ ਬੈਠਾ। ਸੋ ਇਹ ਲੋਕਾਂ ਨੇ ਤਾਂ ਕਹਿਣਾ ਹੀ ਹੁੰਦਾ, ਲੋਕਾਂ ਦਾ ਕੰਮ ਹੈ। ਜਦੋਂ ਪਾਰਟੀ ਨੇ ਕੋਈ ਆਰਡਰ ਦੇਣਾ ਤੇ ਨੀਚੇ ਵਾਲੇ ਨੂੰ ਮੰਨਣਾ ਪੈਣਾ, ਤੇ ਫਿਰ ਕਈ ਵਾਰ ਕੋਈ ਵਿਰੋਧ, ਮਤਲਬ ਵਿਰੋਧ ਕਰ ਦਿੰਦੇ ਆ, ਕੁਝ ਲੋਕ ਨਾਲ ਤੁਰ ਪੈਂਦੇ ਆ। ਸੋ ਇਹ ਪਾਰਟੀ ਦੇ ਹਾਈ ਕਮਾਂਡ ਦੇ ਫੈਸਲੇ ਹੁੰਦੇ ਆ, ਇਹਨਾਂ ਦੇ ਉੱਤੇ ਲੋਕਾਂ ਦੀ ਰਾਏ ਮੇਰੇ ਖਿਆਲ ਉਹ ਨਹੀਂ ਲੈਂਦੇ, ਆਪਣੇ ਅੰਦਰਲਾ ਜਿਹੜਾ ਉਹਨਾਂ ਦਾ ਸਿਸਟਮ ਹੁੰਦਾ ਉਹ ਤੋਂ ਰਾਏ ਲੈ ਕੇ ਉਸ ਦੇ ਉੱਤੇ ਕੰਮ ਕਰਦੇ।
ਜੀ ਬਿਲਕੁਲ, ਤਾਂ ਬਿਲਕੁਲ ਜਿਹੜੀ ਇਹ ਚਰਚਾ ਜ਼ਰੂਰ ਹੋਈ ਹੈ ਇਸ ਉੱਪਰ। ਯੂਥ ਕਾਂਗਰਸ ਦੀ ਗੱਲ ਕਰ ਲਈਏ ਤਾਂ ਇਸ ਦਾ ਹੁਣ ਅਸਰ 2027 ਦੇ ਇਲੈਕਸ਼ਨਸ ਦੇ ਉੱਪਰ ਕਿੰਨਾ ਕੁ ਪਊਗਾ ਤਾਂ ਇਹ ਤਾਂ ਆਮ ਲੋਕ ਦੱਸਣਗੇ, ਕਿਉਂਕਿ ਬਟਨ ਉਹਨਾਂ ਨੇ ਜਾ ਕੇ ਦਬਾਉਣਾ, ਕਿਹੜੇ ਬੰਦੇ ਨੂੰ ਜਿਤਾਉਣਾ ਤੇ ਕਿਹਨੂੰ ਹਰਾਉਣਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth TV Punjab.